ਸਤਿ ਸ਼੍ਰੀ ਅਕਾਲ। Waheguru ji ਕਾ ਖਾਲਸਾ, waheguru ji ਕੀ ਫਤਿਹ। ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਸਾਡੇ ਬੱਚੇ ਆ ਜਿਹੜੇ gurubani ਤੋਂ ਬੇਮੁਖ ਹੁੰਦੇ ਜਾ ਰਹੇ ਆ। ਇਹਦੇ ਕਈ ਕਾਰਨ ਆ। ਇੱਕ ਤਾਂ ਆਪਾਂ ਕਹਿ ਸਕਦੇ ਹਾਂ ਵੀ gurubani ਦੀ ਸਿੱਖਿਆ ਦੀ ਘਾਟ ਹੈ। ਨੰਬਰ 2 ਤੇ ਬੱਚਿਆਂ ਤੇ ਅੱਜ ਕੱਲ੍ਹ ਪੜ੍ਹਾਈ ਦਾ ਬਹੁਤ ਜ਼ਿਆਦਾ ਬੋਝ ਆ। ਤੇ ਨੰਬਰ 3 ਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਮਾਤਾ ਪਿਤਾ ਦੇ ਕੰਮਾਂ ਦੇ ਵਿੱਚ ਜ਼ਿਆਦਾ ਰੁੱਝੇ ਹੋਣਾ ਤੇ ਬੱਚਿਆਂ ਵੱਲੋਂ ਜ਼ਿਆਦਾ ਧਿਆਨ ਨਹੀਂ ਦੇ ਪਾਉਂਦੇ। ਤੇ ਬੱਚੇ ਆ ਜਿਹੜੇ ਉਹ ਮੋਬਾਇਲ ਵੱਲ ਜ਼ਿਆਦਾ ਧਿਆਨ ਦਿੰਦੇ ਆ, ਗੇਮਾਂ ਦੇਖਣੀਆਂ, ਫਿਲਮਾਂ ਦੇਖਣੀਆਂ, ਹੈ ਨਾ। ਇਹਦੇ ਤੋਂ ਛੁਟਕਾਰਾ ਪਾਉਣ ਦੇ ਲਈ ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਆ ਕਿ ਬੱਚਿਆਂ ਨੂੰ ਆਪਾਂ gurubani ਨਾਲ ਜੋੜਨ ਦੀ, ਸਿੱਖ ਧਰਮ ਬਾਰੇ ਜਾਣਕਾਰੀ ਦੇਣ ਦੀ। ਤੇ ਅੱਜ ਕੁਛ ਇੱਕ ਬੱਚੇ ਆਏ ਆ ਆਪਣੇ ਕੋਲ ਤੇ ਆਪਾਂ ਅੱਜ ਇਹਨਾਂ ਨੂੰ ਗੁਰੂ ਸਾਹਿਬਾਨ ਦੇ ਨਾਮ ਸਿਖਾਵਾਂਗੇ। ਹੌਲੀ ਹੌਲੀ ਅਸੀਂ ਇਹਨਾਂ ਨੂੰ ਸਿੱਖ ਧਰਮ ਬਾਰੇ ਜਾਣਕਾਰੀ ਦੇਵਾਂਗੇ ਤਾਂ ਕਿ ਜਿਹੜਾ ਇਹਨਾਂ ਦਾ ਰੁਝੇਵਾਂ ਆ ਉਹ gurubani ਦੇ ਵਿੱਚ ਸਮਝ ਆਵੇ, gurubani ਦੀ ਇਹਨਾਂ ਨੂੰ ਸਮਝ ਆਵੇ ਤੇ ਇਹਨਾਂ ਦਾ ਸਿੱਖ ਧਰਮ ਵਿੱਚ ਧਿਆਨ ਜਾਵੇ ਤੇ ਗੁਰਦੁਆਰਾ ਸਾਹਿਬ ਦੇ ਨਾਲ ਜੁੜਨ। ਅੱਜ ਜਿਹੜੇ ਬੱਚੇ ਸਾਡੇ ਕੋਲ ਪਹੁੰਚੇ, ਆਪਾਂ ਉਹਨਾਂ ਦੇ ਨਾਲ ਤੁਹਾਡੀ ਜਾਣ ਪਛਾਣ ਕਰਾਉਂਦੇ ਹਾਂ। ਹਾਂਜੀ।
ਮੇਰਾ ਨਾਮ ਸਿਮਰਨਜੀਤ ਸਿੰਘ ਹੈ, ਮੈਂ ਅੱਠਵੀਂ ਜਮਾਤ ਵਿੱਚ ਪੜ੍ਹਦਾ ਹਾਂ।
ਮੇਰਾ ਨਾਮ ਨਿਮਰਤਪਾਲ ਸਿੰਘ ਹੈ, ਮੈਂ ਅੱਠਵੀਂ ਜਮਾਤ ਵਿੱਚ ਪੜ੍ਹਦਾ ਹਾਂ।
ਮੇਰਾ ਨਾਮ ਜਸਕੀਰਤ ਸਿੰਘ ਹੈ, ਮੈਂ ਪੰਜਵੀਂ ਜਮਾਤ ਵਿੱਚ ਪੜ੍ਹਦਾ ਹਾਂ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ, ਮੈਂ ਅੱਠਵੀਂ ਜਮਾਤ ਵਿੱਚ ਪੜ੍ਹਦਾ ਹਾਂ।
ਹਾਂਜੀ ਬੱਚਿਓ, ਸਾਡੇ ਭਾਰਤ ਦੇ ਵਿੱਚ ਨਾ ਬਹੁਤ ਸਾਰੇ ਧਰਮ ਆ। ਹਿੰਦੂ ਧਰਮ, ਮੁਸਲਿਮ ਧਰਮ, ਸਿੱਖ ਧਰਮ ਤੇ ਈਸਾਈ ਧਰਮ, ਇਹ ਮੁੱਖ ਧਰਮ ਆ, ਠੀਕ ਆ। ਇਹਦੇ ਨਾਲ ਸੰਬੰਧਿਤ ਸਾਰੇ ਲੋਕ ਆ ਜਿਹੜੇ ਉਹ ਅਲੱਗ-ਅਲੱਗ ਧਰਮਾਂ ਦੇ ਲੋਕ ਜਿਹੜੇ ਭਾਰਤ ਵਿੱਚ ਵੱਸਦੇ ਆ। ਤੇ ਆਪਾਂ ਹੈਗੇ ਸਿੱਖ ਧਰਮ ਨਾਲ ਸੰਬੰਧਿਤ। ਸਿੱਖ ਧਰਮ ਦੇ ਵਿੱਚ 10 ਗੁਰੂ ਸਾਹਿਬਾਨ ਹੋਏ ਆ। ਅੱਜ ਆਪਾਂ ਉਹਨਾਂ 10 ਗੁਰੂ ਸਾਹਿਬਾਨ ਦੇ ਨਾਮ ਪਹਿਲਾਂ ਜਾਣਦੇ ਹਾਂ। ਸਾਡੇ ਪਹਿਲੇ ਗੁਰੂ ਸਾਹਿਬਾਨ ਹੋਏ ਆ ਸ਼੍ਰੀ ਗੁਰੂ ਨਾਨਕ ਦੇਵ ਜੀ। ਤੇ ਹਾਂਜੀ ਬੱਚਿਓ, ਕਿਹੜੇ ਹੋਏ ਆ?
ਸ਼੍ਰੀ ਗੁਰੂ ਨਾਨਕ ਦੇਵ ਜੀ।
ਤੇ ਦੂਜੇ ਜਿਹੜੇ ਗੁਰੂ ਹੋਏ ਆ ਉਹ ਸ਼੍ਰੀ ਗੁਰੂ ਅੰਗਦ ਦੇਵ ਜੀ। ਹਾਂਜੀ, ਕਿਹੜੇ ਗੁਰੂ ਹੋਏ ਆ?
ਸ਼੍ਰੀ ਗੁਰੂ ਅੰਗਦ ਦੇਵ ਜੀ।
ਤੇ ਤੀਜੇ ਗੁਰੂ ਸੀਗੇ ਸਾਡੇ ਸ਼੍ਰੀ ਗੁਰੂ ਅਮਰਦਾਸ ਜੀ। ਕਿਹੜੇ ਹੋਏ ਆ?
ਸ਼੍ਰੀ ਗੁਰੂ ਅਮਰਦਾਸ ਜੀ।
ਸ਼ਾਬਾਸ਼। ਤੇ ਚੌਥੇ ਗੁਰੂ ਹੋਏ ਆ ਸ਼੍ਰੀ ਗੁਰੂ ਰਾਮਦਾਸ ਜੀ।
ਸ਼੍ਰੀ ਰਾਮਦਾਸ ਜੀ।
ਬੋਲੋ। ਹਾਂਜੀ, ਡਰਨਾ ਨਹੀਂ। ਕਿਹੜੇ ਹੋਏ ਆ?
ਸ਼੍ਰੀ ਗੁਰੂ ਰਾਮਦਾਸ ਜੀ।
ਸ਼ਾਬਾਸ਼। ਤੇ ਸਾਡੇ ਜਿਹੜੇ ਪੰਜਵੇਂ ਗੁਰੂ ਸਾਹਿਬਾਨ ਹੋਏ ਆ ਸ਼੍ਰੀ ਗੁਰੂ ਅਰਜਨ ਦੇਵ ਜੀ।
ਸ਼੍ਰੀ ਗੁਰੂ ਅਰਜਨ ਦੇਵ ਜੀ।
ਛੇਵੇਂ ਗੁਰੂ ਹੋਏ ਆ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਕਿਹੜੇ ਹੋਏ ਆ?
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ।
ਤੇ ਸੱਤਵੇਂ ਗੁਰੂ ਹੋਏ ਆ ਸ਼੍ਰੀ ਗੁਰੂ ਹਰਰਾਏ ਸਾਹਿਬ ਜੀ।
ਸ਼੍ਰੀ ਗੁਰੂ ਹਰਰਾਏ ਸਾਹਿਬ ਜੀ।
ਅੱਠਵੇਂ ਗੁਰੂ ਹੋਏ ਆ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ।
ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ।
ਤੇ ਨੌਵੇਂ ਗੁਰੂ ਹੋਏ ਆ ਗੁਰੂ ਤੇਗ ਬਹਾਦਰ ਜੀ।
ਸ਼੍ਰੀ ਗੁਰੂ ਤੇਗ ਬਹਾਦਰ ਜੀ।
ਕਿਹੜੇ ਹੋਏ ਨੌਵੇਂ ਗੁਰੂ?
ਸ਼੍ਰੀ ਗੁਰੂ ਤੇਗ ਬਹਾਦਰ ਜੀ।
ਤੇ 10ਵੇਂ ਗੁਰੂ ਹੋਏ ਆ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਸ਼ਾਬਾਸ਼।
ਆਪਾਂ ਅੱਜ ਗੁਰੂ ਸਾਹਿਬਾਨ ਦੇ ਨਾਮ ਜਿਹੜੇ ਆ ਉਹਨਾਂ ਦੀ ਦੁਹਰਾਈ ਕਰਾਈ ਆ ਤੇ ਉਹ ਯਾਦ ਕਰਵਾ ਦਿੱਤੇ ਆ। ਆਪਾਂ ਹੁਣ ਦੇਖਦੇ ਆ ਬੱਚਿਆਂ ਨੇ ਕਿੰਨੇ ਕੁ ਯਾਦ ਕੀਤੇ ਆ। ਸਭ ਤੋਂ ਪਹਿਲਾਂ ਜਸਕੀਰਤ ਸੁਣਾਊਗਾ, ਕਿੰਨੇ ਯਾਦ ਹੋਏ ਬੱਚੇ? ਬੋਲੋ।
5।
ਬੋਲੋ।
5।
5 ਆਏ ਆ। ਤੇ ਬੋਲੋ ਹੁਣ ਕਿਹੜੇ ਕਿਹੜੇ ਆ ਪਹਿਲੇ ਗੁਰੂ ਸਾਹਿਬਾਨ?
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ।
ਸ਼ਾਬਾਸ਼। ਜਸਕੀਰਤ ਨੇ ਪੰਜ ਗੁਰੂ ਸਾਹਿਬਾਨ ਦੇ ਨਾਮ ਯਾਦ ਕਰ ਲਏ ਆ। ਇਸੇ ਤਰ੍ਹਾਂ ਨਿਮਰਤਪਾਲ ਵੀ ਸੁਣਾਊਗਾ। ਹਾਂਜੀ ਨਿਮਰਤਪਾਲ, ਪਹਿਲੇ ਗੁਰੂ ਸਾਹਿਬਾਨ?
ਸ਼੍ਰੀ ਗੁਰੂ ਨਾਨਕ ਦੇਵ ਜੀ।
ਹਾਂਜੀ।
ਸ਼੍ਰੀ ਗੁਰੂ ਅੰਗਦ ਦੇਵ ਜੀ।
ਹਾਂਜੀ।
ਸ਼੍ਰੀ ਗੁਰੂ ਅਮਰਦਾਸ ਜੀ।
ਹਾਂਜੀ।
ਸ਼੍ਰੀ ਗੁਰੂ ਰਾਮਦਾਸ ਜੀ।
ਹਾਂਜੀ।
ਸ਼੍ਰੀ ਗੁਰੂ ਅਰਜਨ ਦੇਵ ਜੀ।
ਸ਼ਾਬਾਸ਼, ਵੈਰੀ ਗੁੱਡ। ਹਾਂਜੀ ਹਰਪ੍ਰੀਤ, ਤੀਜੇ ਗੁਰੂ ਕਿਹੜੇ ਸੀਗੇ?
ਸ਼੍ਰੀ ਗੁਰੂ ਅਮਰਦਾਸ ਜੀ।
ਸ਼ਾਬਾਸ਼। ਹਾਂਜੀ, ਹੁਣ ਸਿਮਰਨ ਦੱਸੂਗਾ ਕਿ ਚੌਥੇ ਗੁਰੂ ਸਾਹਿਬਾਨ ਕਿਹੜੇ ਸੀ?
ਸ਼੍ਰੀ ਗੁਰੂ ਰਾਮਦਾਸ ਜੀ।
ਅੱਜ ਦੀ ਕਲਾਸ ਦੇ ਵਿੱਚ ਅਸੀਂ 10 ਗੁਰੂ ਸਾਹਿਬਾਨ ਦੇ ਨਾਮ ਇਹਨਾਂ ਛੋਟੇ ਛੋਟੇ ਬੱਚਿਆਂ ਨੂੰ ਕਰਵਾਏ ਆ ਤੇ ਉਮੀਦ ਕਰਦੇ ਆ ਇਹਨਾਂ ਨੇ ਚੰਗੀ ਤਰ੍ਹਾਂ ਯਾਦ ਕਰ ਲਏ ਹੋਣਗੇ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਸ਼ਿਸ਼ ਕਰਾਂਗੇ ਕਿ ਬੱਚਿਆਂ ਨੂੰ ਸਮੇਂ-ਸਮੇਂ ਤੇ ਜਿਹੜੀ gurubani ਦੀ ਸਿੱਖਿਆ ਦਿੰਦੇ ਰਵਾਂਗੇ ਤਾਂ ਕਿ ਆਪਣਾ ਜੀਵਨ ਹੈ ਜਿਹੜਾ gurubani ਦੇ ਅਨੁਸਾਰ ਜੀ ਸਕਣ। ਅੱਜ ਦੀ ਕਲਾਸ ਆਪਾਂ ਇੱਥੇ ਹੀ ਖਤਮ ਕਰਦੇ ਹਾਂ। waheguru ji ਕਾ ਖਾਲਸਾ,
waheguru ji ਕੀ ਫਤਿਹ।